ਅੱਜ ਪਿੰਡ ਨੰਗਲ ਵਿੱਚ ਬੀਜੇਪੀ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਪਹੁੰਚੇ ਅਤੇ ਉਹਨਾਂ ਕਿਹਾ ਕਿ ਅੱਜ ਪਿੰਡ ਨੰਗਲ ਦੇ ਵਿੱਚ ਆਏ ਹਾਂ, ਕਿਉਂਕਿ ਇੱਥੇ ਪਿਛਲੇ ਦਿਨੀਂ ਗੁਰਪਤਵੰਤ ਸਿੰਘ ਪੰਨੂ ਨੇ ਚੈਲੰਜ ਕੀਤਾ ਸੀ ਕਿ 14 ਤਰੀਕ ਨੂੰ ਸਟੈਚੂ ਤੋੜਨਗੇ ਅਤੇ ਉਹਨਾਂ ਨੇ ਬੜੀ ਮੰਦੀ ਸ਼ਬਦਾਵਲੀ ਸਾਡੇ ਰਹਿਬਰ, ਅਸੀਂ ਬਾਬਾ ਸਾਹਿਬ ਨੂੰ ਭਗਵਾਨ ਤੋਂ ਵੀ ਉੱਪਰ ਸਮਝਦੇ ਹਾਂ। ਬਾਬਾ ਸਾਹਿਬ ਅੰਬੇਡਕਰ ਜੀ ਪ੍ਰਤੀ ਪੰਨੂ ਨੇ ਮੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸੀ। ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਚੈਲੰਜ ਕੀਤਾ ਸੀ ਕਿ ਜੇ ਮਾਂ ਦਾ ਦੁੱਧ ਪੀਤਾ ਤੇ 14 ਤਰੀਕ ਨੂੰ ਇੱਥੇ ਜ਼ਰੂਰ ਆਏ। ਮੈਂ ਇੱਥੇ ਸਾਰਾ ਦਿਨ ਬੈਠਾਂਗਾ। ਉਹਨਾਂ ਕਿਹਾ, ਮੈਂ ਇੱਥੇ 9 ਤੋਂ ਲੈ ਕੇ 5 ਵਜੇ ਤੱਕ ਇੱਥੇ ਬੈਠਾਂਗਾ। ਐਸਾ ਕੋਈ ਵੀ ਜਿਹੜਾ ਸਮਾਜ ਨੂੰ ਗੰਧਲਾ ਕਰਨਾ ਚਾਹੁੰਦਾ, ਉਸ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦਿਆਂਗੇ। ਅੱਜ ਜੇ ਅਸੀਂ ਵੱਡੀਆਂ ਵੱਡੀਆਂ ਉੱਚੀਆਂ ਪਦਵੀਆਂ ਤੇ ਬੈਠੇ ਆ, ਸਮਾਜ ਅੱਜ ਖੁਸ਼ਹਾਲ ਜੀਵਨ ਜੀ ਰਿਹਾ, ਉਹ ਬਾਬਾ ਸਾਹਿਬ ਦੀ ਬਦੌਲਤ। ਮੈਂ ਮੰਤਰੀ ਰਿਹਾ, ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਹਾਂ। ਹੋਰ ਰਾਜਨੀਤਿਕ ਜ਼ਿੰਮੇਵਾਰੀਆਂ ਤੇ ਰਿਹਾ, ਉਹ ਸਾਰਾ ਹੀ ਬਾਬਾ ਸਾਹਿਬ ਅੰਬੇਡਕਰ ਜੀ ਬਦੌਲਤ ਹੈ। ਸੋ ਅਗਰ ਜੇ ਕੋਈ ਉਹਨਾਂ ਨੂੰ ਕੁਝ ਕਹਿ ਦੇਵੇ, ਸਾਡਾ ਜੀਣ ਦਾ ਵੀ ਕੋਈ ਹੱਕ ਨਹੀਂ। ਇਸ ਕਰਕੇ ਅਸੀਂ ਸਿੱਧਾ ਉਸ ਦਾ ਚੈਲੰਜ ਕਬੂਲ ਕੀਤਾ ਤੇ ਅਸੀਂ ਇੱਥੇ ਬੈਠਾਂਗੇ। ਅਤੇ ਅਸੀਂ ਉਹਨੂੰ ਕਿਹਾ ਕਿ ਜੇ ਮਾਂ ਦਾ ਦੁੱਧ ਪੀਤਾ ਹੈ, ਇੱਥੇ ਜ਼ਰੂਰ ਆਵੇ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਅੱਜ ਨੰਗਲ ਪਿੰਡ ਦੇ ਵਿੱਚ ਆਏ ਆ, ਕਿਉਂਕਿ ਇੱਥੇ ਪਿਛਲੇ ਦਿਨੀਂ ਪਤਵੰਤ ਸਿੰਘ ਪੰਨੂ ਨੇ ਇੱਕ ਚੈਲੰਜ ਕੀਤਾ ਸੀ ਕਿ 14 ਤਰੀਕ ਨੂੰ ਉਹ ਸਟੈਚੂ ਤੋੜਨਗੇ ਔਰ ਉਹਨਾਂ ਨੇ ਬੜੀ ਮੰਦੀ ਸ਼ਬਦਾਵਲੀ ਸਾਡੇ ਰਹਿਬਰ, ਅਸੀਂ ਉਹਨੂੰ ਭਗਵਾਨ ਤੋਂ ਵੀ ਉੱਪਰ ਸਮਝਦੇ ਹਾਂ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਪ੍ਰਤੀ ਉਹਨਾਂ ਨੇ ਆਪਣੀ ਮੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ। ਪਰ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਚੈਲੰਜ ਕੀਤਾ ਸੀ ਕਿ ਜੇ ਮਾਂ ਦਾ ਦੁੱਧ ਪੀਤਾ ਹੈ ਤੇ 14 ਤਰੀਕ ਨੂੰ ਉੱਥੇ ਜ਼ਰੂਰ ਆਈਂ, ਮੈਂ ਉੱਥੇ ਸਾਰਾ ਦਿਨ ਬੈਠਾਂਗਾ। ਔਰ ਅਸੀਂ ਇੱਥੇ 9 ਤੋਂ ਲੈ ਕੇ 5 ਵਜੇ ਤੱਕ ਇੱਥੇ ਬੈਠਾਂਗੇ। ਔਰ ਐਸਾ ਕੋਈ ਵੀ ਜਿਹੜਾ ਸਮਾਜ ਨੂੰ ਗੰਧਲਾ ਕਰਨਾ ਚਾਹੁੰਦਾ ਹੈ, ਉਸ ਨੂੰ ਅਸੀਂ ਮੂੰਹ ਤੋੜ ਵੀ ਜਵਾਬ ਦਿਆਂਗੇ। ਅੱਜ ਜੇ ਅਸੀਂ ਵੱਡੀਆਂ ਵੱਡੀਆਂ ਉੱਚੀਆਂ ਪਦਵੀਆਂ ਤੇ ਬੈਠੇ ਹਾਂ, ਸਮਾਜ ਅੱਜ ਖੁਸ਼ਹਾਲ ਜੀਵਨ ਜੀ ਰਿਹਾ ਹੈ, ਤੇ ਉਹ ਡਾਕਟਰ ਬਾਬਾ ਸਾਹਿਬ ਦੀ ਬਦੌਲਤ। ਅੱਜ ਮੈਂ ਮੰਤਰੀ ਰਿਹਾ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਮੈਂ ਆਲ ਇੰਡੀਆ ਦਾ ਚੇਅਰਮੈਨ ਰਿਹਾ, ਵੱਡੀਆਂ ਵੱਡੀਆਂ ਹੋਰ ਰਾਜਨੀਤਿਕ ਜ਼ਿੰਮੇਵਾਰੀਆਂ ਤੇ ਰਿਹਾ, ਉਹ ਸਾਰਾ ਹੀ ਅਗਰ ਮੈਂ ਰਿਹਾ ਤੇ ਉਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਸੋ ਅਗਰ ਜੇ ਉਹਨਾਂ ਨੇ ਕੁਝ ਕਹਿ ਦੇਵੇ ਤੇ ਸਾਡਾ ਜੀਣ ਦਾ ਵੀ ਕੋਈ ਹੱਕ ਨਹੀਂ। ਸੋ ਇਸ ਕਰਕੇ ਅਸੀਂ ਸਿੱਧਾ ਉਹਦਾ ਚੈਲੰਜ ਨੂੰ ਵੀ ਕਬੂਲ ਕੀਤਾ ਹੈ ਤੇ ਅਸੀਂ ਇੱਥੇ ਬੈਠਾਂਗੇ। ਔਰ ਅਸੀਂ ਉਹਨੂੰ ਕਿਹਾ ਕਿ ਮਾਂ ਦਾ ਦੁੱਧ ਪੀਤਾ ਹੈ ਤੇ ਉਹ ਇੱਥੇ ਜ਼ਰੂਰ ਆਵੇ। ਔਰ ਅਸੀਂ ਜੇ ਉਹ ਇੱਥੇ ਆਣ ਕੇ ਜੁਰਤ ਵੀ ਕਰੇਗਾ ਤੇ ਦਲਿਤ ਸਮਾਜ ਜਿਹੜਾ ਹੈ, ਉਸ ਨੂੰ ਉਹ ਸਬਕ ਸਿਖਾਵੇਗਾ ਕਿ ਮੁੜ ਕੇ ਉਹ ਇਸ ਤਰ੍ਹਾਂ ਦਾ ਨਾਮ ਵੀ ਮੂੰਹ ਤੋਂ ਸ਼ਬਦ ਵੀ ਨਹੀਂ ਕੱਢੇਗਾ।